ਉਹ ਪੰਡਤ ਜੀ, ਤੁਹਾਨੂੰ ਕੀ ਦਸੀਏ, ਤਾਂ ਸਾਡੇ ਸਾਹਿਬ ਹੁਣਾਂ ਦਾ ਮੂਡ ਦੇਖ ਲਓ ਕਿੰਨਾ ਆਫ ਹੈ। ਆ ਪਿੱਛੇ ਧਿਆਨ ਮਾਰੋ, ਹਵਾਲਾਤ ਖਾਲੀ ਪਈ ਹੈ, ਕੰਮਕਾਰ ਬਿਲਕੁਲ ਨਹੀਂ ਰਿਹਾ। ਸਾਡੇ ਤੇ ਕੋਈ ਕਿਰਪਾ ਕਰ ਦਿਓ।
ਮੈਂ ਦੇਖਦਾ ਤੁਹਾਡੇ ਥਾਣੇ ਤੇ ਸਾੜ ਸਤੀ ਚੱਲਦੀ ਪਈ ਹੈ।
ਸਾੜ ਸਤੀ? ਫੇਰ ਤਾਂ ਪੰਡਤ ਜੀ ਮੈਨੂੰ ਲੱਗਦਾ ਕਿ ਸਾਨੂੰ ਇਹ ਚੰਗੀ ਤਰ੍ਹਾਂ ਸਾੜ ਦੇਗੀ।
ਜੇ ਇਹੀ ਪੋਜੀਸ਼ਨ ਰਹੀ, ਤੁਹਾਡੀਆਂ ਵਰਦੀਆਂ ਵੀ ਉਤਾਰ ਦੇਗੀ। ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ।
ਓਹੋ ਪੰਡਤ ਜੀ, ਜੇ ਸਾਡੀਆਂ ਵਰਦੀਆਂ ਹੀ ਉਤਰ ਗਈਆਂ, ਸਾਡੇ ਪੱਲੇ ਕੀ ਰਹਿ ਜਾਊਗਾ? ਉਹ ਕੋਈ ਹੱਲ ਕਰੋ।
ਉਪਾਏ, ਅਸੀਂ ਤੁਹਾਡੇ ਸਾਹਿਬ ਦਾ ਹੱਥ ਦੇਖਦੇ ਹਾਂ, ਸਾਨੂੰ ਹੱਥ ਦਿਖਾਓ। ਇਹ ਤੁਹਾਡਾ ਕੰਮਕਾਰ ਠੀਕ ਹੋ ਜਾਵੇਗਾ, ਪਰ ਤੁਸੀਂ ਅੱਜ ਤੋਂ ਬਾਅਦ ਥਾਣੇ ਦੇ ਵਿੱਚ ਕਦੀ ਕਿਸੇ ਕੈਦੀ ਨੂੰ ਦਬਕਾ ਨਹੀਂ ਮਾਰਨਾ।
ਉਹ ਪੰਡਤ ਜੀ, ਤੁਸੀਂ ਸਾਡਾ ਕੰਮਕਾਰ ਸੈੱਟ ਕਰੋ। ਉਹ ਸਾਡਾ ਕੰਮਕਾਰ ਸੈੱਟ ਹੋ ਗਿਆ, ਅਸੀਂ ਹਰ ਕੈਦੀ ਨੂੰ ਭਾਜੀ ਕਹਿਣ ਲੱਗ ਪਿਆ ਕਰਾਂਗੇ।
ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ। ਦੂਸਰਾ ਮੇਰਾ ਕਹਿਣਾ ਇਹ ਆ ਕਿ ਤੁਸੀਂ ਕਦੇ ਕਿਸੇ ਕੋਲ ਰਿਸ਼ਵਤ ਨਹੀਂ ਲੈਣੀ।
ਨਾ ਨਾ ਪੰਡਤ ਜੀ, ਇਹ ਗੱਲ ਨਾ ਕਹੋ, ਰਿਸ਼ਵਤ ਨਹੀਂ ਲੈਣੀ। ਉਹ ਤੁਹਾਨੂੰ ਕੀ ਦੱਸੀਏ, ਅਸੀਂ ਜਿਹੜਾ ਥਾਣਾ ਬਣਾਇਆ ਲੋਕਾਂ ਤੋਂ ਵਿਆਜ ਤੇ ਪੈਸੇ ਲੈ ਲੈ ਕੇ ਬਣਾਇਆ। ਜੇ ਰਿਸ਼ਵਤ ਨਹੀਂ ਲਵਾਂਗੇ ਤਾਂ ਲੋਕਾਂ ਦਾ ਵਿਆਜ ਕਿੱਥੋਂ ਦਵਾਂਗੇ?
ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ। ਪੰਡਤ ਜੀ ਦਾ ਕਹਿਣਾ ਨਹੀਂ ਮੰਨਣਾ ਤੇ ਕੰਮ ਕਿੱਥੋਂ ਸੈੱਟ ਹੋਣਗੇ?
ਉਹ ਪੰਡਤ ਜੀ, ਤੁਸੀਂ ਐਸਐਚਓ ਸਾਹਮਣੇ ਛੱਡੋ, ਆ ਮੇਰਾ ਹੱਥ ਦੇਖੋ ਜੀ, ਮੇਰਾ ਦੇਖੋ ਜੀ, ਮੇਰਾ ਦੇਖੋ, ਮੇਰੇ ਹੱਥ ਦੀਆਂ ਲਕੀਰਾਂ ਕੀ ਕਹਿੰਦੀਆਂ। ਮੈਨੂੰ ਰੋਜ਼ ਆ ਕੇ ਸਾਹਿਬ ਹੁਣਾਂ ਤੋਂ ਝਿੜਕਾਂ ਪੈਂਦੀਆਂ।
ਮੈਂ ਤੈਨੂੰ ਦੱਸਦਾ ਇਹਦਾ ਉਪਾਅ ਹੈਗਾ, ਤੂੰ ਪੁਲਿਸ ਦੀ ਵਰਦੀ 'ਚ ਘੱਟ ਰਿਹਾ ਕਰ ਤੇ ਸਿਵਲ ਵਰਦੀ 'ਚ ਜ਼ਿਆਦਾ ਰਿਹਾ ਕਰ। ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ।
ਉਹ ਪੰਡਤ ਜੀ, ਤੁਸੀਂ ਸਿਵਲ ਵਰਦੀ ਦੀ ਗੱਲ ਕਰਦੇ ਹੋ, ਅੱਜ ਕੱਲ ਤੇ ਲੋਕ ਸਾਡੀ ਐਸ ਵਰਦੀ ਤੋਂ ਨਹੀਂ ਡਰਦੇ।
ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ।
ਪੰਡਤ ਜੀ, ਮੈਂ ਸਵੇਰੇ ਘਰੋਂ ਆਇਆ, ਬੱਸ ਅੱਡੇ ਤੇ ਆ ਕੇ ਖੜਾ ਹੋ ਗਿਆ। ਮੈਂ ਕਿਹਾ ਚਲੋ ਰਕਸ਼ੇ ਤੇ ਬਹਿ ਕੇ ਥਾਣੇ ਨੂੰ ਚਲੇ ਜਾਂਦੇ ਆ। ਤੇ ਮੈਂ ਇੱਕ ਰਕਸ਼ੇ ਵਾਲੇ ਨੂੰ ਪੁੱਛਿਆ, ਮੈਂ ਕਿਹਾ ਜਾਣਾ? ਤੇ ਪੰਡਤ ਜੀ ਅੱਗੇ ਉਹ ਮੈਨੂੰ ਕਹਿੰਦਾ ਤੂੰ ਜਾਣਾ?
ਇਹਦਾ ਮਤਲਬ ਇਹ ਹੋਇਆ ਕਿ ਉਹ ਜਿਹੜਾ ਬੰਦਾ ਸੀ ਉਹ ਤੈਨੂੰ ਰਿਕਸ਼ੇ ਵਾਲਾ ਸਮਝ ਬੈਠਾ। ਇਤਰਮ ਮਿੱਤਰਮ ਤਿੱਤਰਮ, ਪੁਲਿਸ ਫੇਰ ਦੀ ਛਿੱਤਰਮ।